ਪੰਜਾਬੀਆਂ ਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਜਾਗ ਜਾਓ ਦੋਸਤ, ਆਪਣੇ ਆਪਣੇ ਪਿੰਡ ਲਈ ਤੁਹਾਨੂੰ ਆਪ ਜਾਗਣਾ ਪੈਣਾ ਵਾ, ਆਪ ਜਾਗਣਾ ਪੈਣਾ ਵਾ। ਕਿਸੇ ਭਗਤ ਸਿੰਘ ਨੇ ਨਹੀਂ ਆਣਾ। ਜੇ ਤੁਸੀਂ ਸੋਚਦੇ ਪਏ ਹੋ ਨਾ ਤਾਂ ਕੁਝ ਨਹੀਂ ਹੋਣਾ, ਤੁਹਾਨੂੰ ਆਪ ਜਾਗਣਾ ਪੈਣਾ ਵਾ। ਅੱਜ ਪੰਜਾਬ ਦੀ ਹੋਂਦ ਨੂੰ ਬਚਾਉਣ ਦਾ, ਪਾਣੀ ਦੂਸ਼ਿਤ ਹੁੰਦਾ ਪਿੰਡ ਦਾ ਹੁੰਦਾ ਵਾ, ਧਰਤੀ ਦੂਸ਼ਿਤ ਹੁੰਦੀ ਤਾਂ ਪਿੰਡ ਦੀ ਹੁੰਦੀ ਹੈ, ਮਰਦੇ ਪਏ ਤਾਂ ਪਿੰਡ ਵਾਲੇ ਕੈਂਸਰ ਤੋਂ ਮਰਦੇ ਪਏ ਆ।
ਤੜਪ ਤੜਪ ਕੇ ਮਰਨਾ ਨਹੀਂ ਚਾਹੁੰਦੇ ਅਸੀਂ।
ਮੈਂ ਉਹਨਾਂ ਵੀਰਾਂ ਨੂੰ ਵੀ ਜਿਨ੍ਹਾਂ ਨੂੰ ਇਹਨਾਂ ਫੈਕਟਰੀਆਂ ਵਾਲਿਆਂ ਨੇ, ਜਿਹੜੀਆਂ ਮੌਤ ਵੰਡਦੀਆਂ ਪਈਆਂ ਵਾ, ਜਿਨ੍ਹਾਂ ਨੂੰ ਰੋਜ਼ਗਾਰ ਦਿੱਤਾ, ਆਪਣੀ ਫੈਕਟਰੀ 'ਚ ਕੰਮ ਦਿੱਤਾ, ਇਹੋ ਜਿਹੇ ਕੰਮ ਦਾ ਕੀ ਕਰੋਗੇ ਤੁਸੀਂ? ਜਿੰਨਾ ਪੈਸਾ ਕਮਾਓਗੇ ਉਹ ਸਾਰਾ ਪੈਸਾ ਰੱਬ ਨਾ ਕਰੇ ਤੁਹਾਡੇ ਹੀ ਬੱਚਿਆਂ ਦੇ ਪਰਿਵਾਰ ਦੇ ਕਿਡਨੀ ਦੇ ਕੈਂਸਰ ਦੇ ਇਲਾਜਾਂ ਦੇ ਲੱਗ ਜਾਣਾ ਵਾ। ਕਿ ਅੱਜ ਪੰਜਾਬ ਦੇ ਮੰਗੜ ਪਿੰਡ ਦੇ ਲੋਕ ਕਿਸ ਦਰਦ ਤੋਂ ਗੁਜ਼ਰਦੇ ਪਏ? ਜਿਹੜੇ ਭਗਤ ਸਿੰਘ ਦੇ ਜਿਹੜੇ ਆਪਣੇ ਆਪ ਨੂੰ ਕਹਿਣ ਵਾਲੇ ਆ, ਜਿਹੜੇ ਕਹਿਣ ਵਾਲੇ ਆ ਕਿ ਅਸੀਂ ਮਸੀਹਾ ਆ ਲੋਕਾਂ ਦੇ ਪੰਜਾਬ ਦੇ, ਹੁਣ ਦੇਖਦੇ ਆ ਕਿ ਨਾਲ ਆ ਕੇ ਖੜਦੇ ਆ, ਖੜਦੇ ਆ। ਅਜਿਹਾ ਡਾਈਂਗਾਂ ਤੇ ਐਕਸ਼ਨ ਹੁੰਦਾ ਵਾ? ਬਿਲਕੁਲ ਉਹੀ ਬਹਿਸ ਹੋਈ ਹੈ। ਜਿਹੜੀ ਆ ਰਿਪੋਰਟ ਹੈਗੀ ਹੈ ਸਾਡੀ ਆਪਣੀ ਆਏਗੀ। ਮੈਂ ਕਿਹਾ ਕਦੋਂ ਆਏਗੀ? ਆਰਟੀਆਈ ਰਾਹੀਂ ਲੈ ਲਓ। ਹਾਲੇ ਵੀ ਇਹ ਕਹਿਣਾ ਆਰਟੀਆਈ ਰਾਹੀਂ ਲੈ ਲਓ। ਪਿੰਡ ਦੇ ਬੰਦੇ ਮਰਦੇ ਪਏ ਆ। ਅੱਜ ਇਹ ਲੜਾਈ ਹੁਣ ਮੰਗੜ ਪਿੰਡ ਦੀ ਨਹੀਂ ਰਹਿ ਗਈ, ਇਹ ਲੁਧਿਆਣੇ ਦੇ ਜਿੰਨੇ ਵੀ ਨਾਲ ਨਾਲ ਲੱਗਦੇ ਪਿੰਡ ਹੈਗੇ ਆ, ਜਿੱਥੇ ਜਿੱਥੇ ਡਾਈਂਗਾਂ ਵਾ। ਨਾਲੇ ਮੈਂ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਕਿ ਜਿਹੜੇ ਡਾਈਂਗਾਂ ਵਾਲੇ ਜਿਨ੍ਹਾਂ ਨੇ ਜਿਹੜਾ ਆਪਣਾ ਪਾਣੀ ਸੀਟੀਪੀ ਪਲਾਂਟਾਂ 'ਚ ਸੁੱਟਦੇ ਪਏ ਆ, ਲਗਭਗ 180 ਤੋਂ 200 ਉਹ ਡਾਈਂਗਾਂ ਹੋਣਗੀਆਂ ਜਿਹੜੇ ਸੀਟੀਪੀ ਪਲਾਂਟਾਂ ਦੇ ਵਿੱਚ ਪਾਣੀ ਸੁੱਟਦੇ ਪਏ ਆ, ਕੀ ਉਹ ਬੇਵਕੂਫ ਹੈ? 300 ਕਰੋੜ ਰੁਪਈਆ ਲਗਾ ਕੇ ਸੀਟੀਪੀ ਪਲਾਂਟ ਉਹਨਾਂ ਨੇ ਖੜੇ ਕੀਤੇ, ਉਹ ਬੇਵਕੂਫ ਹੈ ਇਹ? ਤੇ ਬਾਕੀ 200 ਤੋਂ ਇਲਾਵਾ ਲਗਭਗ 1000 ਦੇ ਕਰੀਬ ਡਾਈਂਗ ਹੋਏਗੀ। ਬਾਕੀ 7-800 ਡਾਈਂਗਾਂ ਜਿਨ੍ਹਾਂ ਨੇ ਪਿੰਡਾਂ 'ਚ ਸਸਤੀ ਜ਼ਮੀਨਾਂ ਲੈ ਕੇ ਪਿੰਡਾਂ 'ਚ ਜ਼ਮੀਨਾਂ 'ਚ ਬੋਰ ਕਰਕੇ ਪਾਣੀ ਪਾਉਂਦੇ ਪਏ ਹੈਗੇ ਆ। ਆਪਣੇ ਆਪ ਹੀ, ਆਪਣੇ ਆਪ ਹੀ, ਆਪਣੇ ਆਪ ਹੀ ਜਿਹੜੇ ਸੀਟੀਪੀ ਪਲਾਂਟ ਵਾਲੇ ਜਿਹੜੇ 300 ਕਰੋੜ ਲਾਈ ਬੈਠੇ ਆ, ਉਹ ਕਲਪਣਗੇ, ਕਿਉਂਕਿ ਉਹ ਗਾਹਕ ਨੂੰ ਰੇਟ ਦੇਣਗੇ, ਮੰਨ ਲਓ ਦੇਣਗੇ 12 ਰੁਪਏ, 12 ਰੁਪਏ ਦੇਣਗੇ, ਕਿਉਂਕਿ ਉਹਨਾਂ ਨੇ ਖਰਚਾ ਜਿਹੜਾ ਸੀਟੀਪੀ ਪਲਾਂਟਾਂ ਦਾ ਵਾ, 300 ਕਰੋੜ ਦਾ ਜਿਹੜਾ ਖਰਚਾ ਵਾ, ਉਹ ਉਹਨਾਂ ਨੇ ਆਪਣੀ ਫੈਕਟਰੀਆਂ ਤੇ ਹੀ ਪਾਣਾ ਨਾ, ਉਹਨਾਂ ਨੇ ਗਾਹਕਾਂ ਤੇ ਹੀ ਪਾਣਾ ਨਾ। ਤੇ ਜਿਹੜੇ ਪਿੰਡਾਂ ਵਾਲੇ ਆ, ਜਿਹੜੇ ਜ਼ਮੀਨ 'ਚ ਹੀ ਬੋਰ ਕਰਕੇ ਪਾਉਂਦੇ ਪਏ ਆ, ਜਿੰਨਾ ਕੋਈ ਜਾਂਦਾ ਹੀ ਨਹੀਂ, ਪੀਣ ਵਾਲਾ ਪਾਣੀ ਦੂਸ਼ਿਤ ਹੁੰਦਾ ਪਿੰਡ ਦਾ ਹੁੰਦਾ ਵਾ, ਧਰਤੀ ਦੂਸ਼ਿਤ ਹੁੰਦੀ ਤਾਂ ਪਿੰਡ ਦੀ ਹੁੰਦੀ ਹੈ, ਮਰਦੇ ਪਏ ਤਾਂ ਪਿੰਡ ਵਾਲੇ ਕੈਂਸਰ ਤੋਂ ਮਰਦੇ ਪਏ ਆ। ਉਹਨਾਂ ਨੇ ਉਹੀ ਚੀਜ਼ ਦਾ ਰੇਟ 8 ਰੁਪਏ ਦੇ ਦੇਣਾ, 8 ਰੁਪਏ ਦੇ ਦੇਣਾ ਕੁੰਵਰ ਜੀ, ਉਹੀ ਚੀਜ਼ ਦਾ ਰੇਟ। ਇਹ ਲੜਾਈ ਜੇ 2 ਮਿੰਟ ਲਈ ਡਾਈਂਗਾਂ ਵਾਲਿਆਂ ਤੋਂ ਪਾਸੇ ਕਰ ਦਈਏ ਤਾਂ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਇਹਨਾਂ ਪਿੰਡਾਂ ਵਾਲਿਆਂ ਦਾ ਕੀ ਕਸੂਰ? ਅੱਜ ਇਹ ਬਜ਼ੁਰਗ ਮੇਰੇ ਨਾਲ ਖੜੇ ਆ, ਇਹਨਾਂ ਵਿਚਾਰਿਆਂ ਦਾ ਕੀ ਕਸੂਰ? ਅੱਜ ਤੋਂ ਮੈਂ ਬਾਰ-ਬਾਰ ਇਹ ਫੋਟੋ ਮੈਂ ਬਾਰ-ਬਾਰ ਤੁਹਾਡੇ ਚੈਨਲ ਨੂੰ ਦਿਖਾਊਂਗਾ ਕਿ ਇਸ ਡਾਈਂਗ ਵਾਲੇ ਨੇ, ਤੁਸੀਂ ਦੇਖੋ ਕਿਵੇਂ ਇਹ 10 ਫੁੱਟ ਦੇ ਟੋਏ। ਮੈਨੂੰ ਇੱਕ ਵਾਰੀ ਚੀਫ ਸਾਹਿਬ ਆ ਕੇ ਕਹਿੰਦੇ ਕਿ ਇਲੀਗਲ ਹੈ, ਇਹ ਲੀਗਲ ਹੈ। 3 ਫੁੱਟ ਤੋਂ ਉੱਪਰ ਬਾਈ ਲਾਜ਼ ਇਹ ਕੋਈ ਡਾਈਂਗ ਵਾਲਾ ਪੱਟ ਨਹੀਂ ਸਕਦਾ। ਫਿਰ ਅੱਗੋਂ ਦੀ ਐਕਸਪਲੇਨੇਸ਼ਨ ਐਸੇ ਦਿੰਦੇ ਪਏ ਆ ਕਿ ਜੀ ਚਿੱਕੜ ਸੀ, ਪੱਟਦੇ ਗਏ, ਮਿੱਟੀ ਉੱਪਰ ਰੱਖਦੇ ਗਏ। ਕਮਾਲ ਦੀ ਗੱਲ ਹੈ। ਪੀਣ ਵਾਲਾ ਪਾਣੀ ਜਿਹੜਾ ਮੋਟਰਾਂ ਦੇ ਉੱਤੇ ਕਾਲਾ ਆ ਰਿਹਾ, ਪੀਣ ਵਾਲਾ ਪਾਣੀ ਜਿਹੜਾ ਬਦਬੂ ਦੇ ਰਿਹਾ, ਪੀਣ ਵਾਲਾ ਪਾਣੀ ਜਿਹੜੀ ਰਿਪੋਰਟਾਂ ਭੇਜੀਆਂ ਹੈਗੀਆਂ ਵਾ, ਜਿਹੜਾ ਫਾਸਫੋਰਸ ਇੰਨਾ ਵਾ, ਜਿਹਦੇ ਲੈਡ ਇੰਨਾ ਵਾ, ਜਿਹੜਾ ਪਾਣੀ ਚਾਰ ਸ਼੍ਰੇਣੀ 0.1 ਤੋਂ ਪੀਣ ਲਾਇਕ ਨਹੀਂ ਹੈ, ਕੀ ਉਹ ਗਲਤ ਹੈਗਾ? ਕੀ ਉਹ ਗਲਤ ਹੈਗਾ ਵਾ? ਸ਼ਹਿਰਾਂ ਨੂੰ ਗੰਦੇ ਨਾਲੇ ਨੇ ਰੋਲ ਦਿੱਤਾ, ਲੇਕਿਨ ਕੋਈ ਸੁਣਨ ਵਾਲਾ ਨਹੀਂ। ਇਹ ਲੜਾਈ ਸ਼ੁਰੂਆਤ ਹੈ, ਅਸੀਂ ਐਨਜੀਟੀ ਤੱਕ ਜਾਵਾਂਗੇ। ਵਕੀਲਾਂ ਨੇ ਸਾਡਾ ਸਾਥ ਦੇ ਦਿੱਤਾ ਵਾ, ਸਾਡਾ ਕੋਈ ਖਰਚਾ ਨਹੀਂ ਆਣਾ ਦੋਸਤ, ਮੇਰਾ ਕੋਈ ਖਰਚਾ ਨਹੀਂ ਆਣਾ, ਸਾਡਾ ਕੋਈ ਖਰਚਾ ਨਹੀਂ ਆਣਾ। ਅੱਜ ਇਹ ਲੜਾਈ ਹੁਣ ਵਕੀਲ ਲੜਨਗੇ ਔਰ ਉੱਪਰ ਤੱਕ ਲੜਨਗੇ।
ਪੰਜਾਬੀਆਂ ਨੂੰ ਕੀ ਕਹਿਣਾ ਚਾਹੋਗੇ? ਪੰਜਾਬੀ ਸਾਰੇ ਦੇਖ ਰਹੇ ਆ, ਪੰਜਾਬੀ ਕਹਿ ਰਹੇ ਸੀਗੇ, ਕਮੈਂਟ ਬਹੁਤ ਕੀਤੇ, ਪੰਜਾਬੀ ਕਹਿੰਦੇ ਸਾਨੂੰ ਦੱਸੋ, ਅਸੀਂ ਆਉਣ ਵਾਸਤੇ ਤਿਆਰ।
ਪੰਜਾਬੀਆਂ ਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਜਾਗ ਜਾਓ ਦੋਸਤ, ਆਪਣੇ ਆਪਣੇ ਪਿੰਡ ਲਈ ਤੁਹਾਨੂੰ ਆਪ ਜਾਗਣਾ ਪੈਣਾ ਵਾ, ਆਪ ਜਾਗਣਾ ਪੈਣਾ ਵਾ। ਕਿਸੇ ਭਗਤ ਸਿੰਘ ਨੇ ਨਹੀਂ ਆਣਾ। ਜੇ ਤੁਸੀਂ ਸੋਚਦੇ ਪਏ ਹੋ ਨਾ ਤਾਂ ਕੁਝ ਨਹੀਂ ਹੋਣਾ, ਤੁਹਾਨੂੰ ਆਪ ਜਾਗਣਾ ਪੈਣਾ ਵਾ। ਅੱਜ ਪੰਜਾਬ ਦੀ ਹੋਂਦ ਨੂੰ ਬਚਾਉਣ ਦਾ, ਮੈਂ ਉਹਨਾਂ ਵੀਰਾਂ ਨੂੰ ਵੀ ਜਿਨ੍ਹਾਂ ਨੂੰ ਇਹਨਾਂ ਫੈਕਟਰੀਆਂ ਵਾਲਿਆਂ ਨੇ, ਜਿਹੜੀਆਂ ਮੌਤ ਵੰਡਦੀਆਂ ਪਈਆਂ ਵਾ, ਜਿਨ੍ਹਾਂ ਨੂੰ ਰੋਜ਼ਗਾਰ ਦਿੱਤਾ, ਆਪਣੀ ਫੈਕਟਰੀ 'ਚ ਕੰਮ ਦਿੱਤਾ, ਇਹੋ ਜਿਹੇ ਕੰਮ ਦਾ ਕੀ ਕਰੋਗੇ ਤੁਸੀਂ? ਜਿੰਨਾ ਪੈਸਾ ਕਮਾਓਗੇ ਉਹ ਸਾਰਾ ਪੈਸਾ ਰੱਬ ਨਾ ਕਰੇ ਤੁਹਾਡੇ ਹੀ ਬੱਚਿਆਂ ਦੇ, ਪਰਿਵਾਰ ਦੇ ਕਿਡਨੀ ਦੇ ਕੈਂਸਰ ਦੇ ਇਲਾਜਾਂ ਦੇ ਲੱਗ ਜਾਣਾ ਵਾ। ਸੋਚ ਕੇ ਦੇਖੋ, ਸੋਚ ਕੇ ਦੇਖੋ। ਅੱਜ ਪਵਨ ਗੁਰੂ ਪਾਣੀ ਪਿਤਾ ਧਰਤ ਮਹਾਤ, ਇਹ ਲਾਈਨਾਂ ਗੁਰਬਾਣੀ ਦੀਆਂ ਰੋਲ ਕੇ ਰੱਖ ਦਿੱਤੀਆਂ, ਕੋਈ ਸੁਣਨ ਵਾਲਾ ਨਹੀਂ ਹੈ। ਔਰ ਪੋਲਿਊਸ਼ਨ ਕੰਟਰੋਲ ਬੋਰਡ ਦੇ ਐਸਡੀਓ ਸਾਹਿਬ ਕਹਿੰਦੇ ਹੈ ਕਿ ਮੀਡੀਆ ਬਲੈਕਮੇਲਰ ਹੈ, ਲੋਕ ਬਲੈਕਮੇਲਰ ਹੈ। ਸਭ ਕੁਝ ਜਾਣਦੇ ਹੋਏ, ਦੇਖਦੇ ਹੋਏ, ਸਮਝਦੇ ਹੋਏ ਆਪਣੀ ਅੱਖਾਂ ਨਾਲ ਕੋਈ ਸੁਣਵਾਈ ਨਹੀਂ। ਕਹਿੰਦੇ ਰਿਪੋਰਟ ਆਰਟੀਆਈ ਰਾਹੀਂ ਲੈ ਲਓ। ਅੱਜ ਅਸੀਂ ਇਸੇ ਲਈ ਆਏ ਹਾਂ, ਚੀਫ ਸਾਹਿਬ ਨੂੰ ਉੱਥੇ ਮਿਲਣ ਆਏ ਹਾਂ ਕਿ ਚੀਫ ਸਾਹਿਬ, ਪਿੰਡ ਵਾਲੇ ਜਿਹੜੇ ਪਿਛਲੇ ਇੰਨੇ ਸਾਲਾਂ ਤੋਂ ਪਾਣੀ ਪੀਂਦੇ ਪਏ ਬਦਬੂ ਵਾਲਾ, ਇਹ ਖਾਰਾ ਪਾਣੀ, ਇਹ ਬਿਮਾਰੀਆਂ ਦਾ ਮੈਟਲ ਵਾਲਾ ਪਾਣੀ, ਅੱਜ ਇਹ ਪਾਣੀ ਤੁਸੀਂ ਪੀ ਕੇ ਦਿਖਾਓ ਚੀਫ ਸਾਹਿਬ, ਇਹ ਪੀ ਕੇ ਦਿਖਾਓ ਪਾਣੀ, ਤੁਹਾਨੂੰ ਆਪ ਪਤਾ ਚੱਲ ਜੂਗਾ ਕਿ ਅੱਜ ਪੰਜਾਬ ਦੇ ਮਾਂਗੜ ਪਿੰਡ ਦੇ ਲੋਕ ਕਿਸ ਦਰਦ ਤੋਂ ਗੁਜ਼ਰਦੇ ਪਏ। ਕਿਸੇ ਨੂੰ ਸਕਿਨ ਪ੍ਰੋਬਲਮ ਹੈ, ਕਿਸੇ ਨੂੰ ਕੈਂਸਰ ਪ੍ਰੋਬਲਮ ਹੈ। ਇਹ ਰਿਪੋਰਟਾਂ ਦੱਸਦੀਆਂ ਪਈਆਂ ਵਾ। ਫਾਸਫੋਰਸ ਜਿਹੜਾ ਕਿ 10 ਹੋਣਾ ਚਾਹੀਦਾ ਵਾ, ਉਹ ਇਹਨਾਂ ਪਿੰਡਾਂ ਦੀ ਮੋਟਰਾਂ ਦੇ ਉੱਤੇ 607, 1300 ਕੁਛ ਆਂਦਾ ਪਿਆ। ਲੈਡ ਜਾ ਕੇ ਦੇਖੋ ਰਿਪੋਰਟਾਂ ਦੇ ਵਿੱਚ ਕਿੰਨਾ ਕਿੰਨਾ ਹੈਗਾ ਵਾ। ਔਰ ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ ਹੈ, ਪ੍ਰਸ਼ਾਸਨ ਸੁੱਤਾ, ਜਾਗਦਾ ਹੀ ਨਹੀਂ ਪਿਆ। ਲੇਕਿਨ ਪਿੰਡ ਵਾਲਿਆਂ ਨੂੰ ਮੈਂ ਹੁਣ ਕਹਿੰਦਾ, ਆਪਣੀ ਲੜਾਈ ਲੜੋ, ਨਹੀਂ ਤਾਂ ਪਿੰਡ ਤਬਾਹ ਹੋ ਜਾਣੇ ਹੈ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਬੱਚੇ ਤੁਹਾਨੂੰ ਪੁੱਛਣਗੇ ਕਿ ਤੁਸੀਂ ਸਾਨੂੰ ਮੌਤ ਦੇ ਕੇ ਗਏ, ਤੁਸੀਂ ਸਾਨੂੰ ਕੈਂਸਰ ਵਰਗੀ ਬਿਮਾਰੀਆਂ ਦੇ ਗਏ, ਬਾਪੂ ਸਾਡੇ ਲਈ ਆਵਾਜ਼ ਕਿਉਂ ਨਹੀਂ ਚੁੱਕੀ? ਹਾਏ, ਹਾਲਾਤ ਤੋਂ ਬੱਤਰ ਹੈ ਕੁੰਵਰ ਜੀ।